ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਤਕਰੀਬਨ 1 ਚਮਚਾ ਖੀਰੇ ਦਾ ਰਸ ਕੱਢ ਕੇ ਅਤੇ ਉਸ ਵਿੱਚ ਇੱਕੋ ਜਿਹੀ ਮਾਤਰਾ ਵਿੱਚ ਗੁਲਾਬ ਦਾ ਅਰਕ ਅਤੇ ਗਲੀਸਰੀਨ ਵੀ ਮਿਲਾ ਕੇ ਇਹਨਾਂ ਤਿੰਨਾਂ ਨੂੰ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦਾ ਰੰਗ ਗੋਰਾ ਹੋਣ ਲੱਗ ਜਾਂਦਾ ਹੈ। ਨੰਬਰ 2, ਵਾਰ-ਵਾਰ ਬਿਮਾਰੀ ਦੀ ਮਾਰ ਪਵੇ ਹੋਰ ਰੋ ਤਾਂ ਮੰਗਲਵਾਰ ਦੇ ਦਿਨ 8 ਮਿੱਠੀਆਂ ਰੋਟੀਆਂ ਪਕਾ ਕੇ ਪੰਛੀਆਂ ਨੂੰ ਪਾ ਦਿਓ ਅਤੇ ਸ਼ਨੀਵਾਰ ਦੇ ਦਿਨ ਵਿੱਚ ਇੱਕ ਕੜਾਹੀ ਤੇਲ ਦੀ ਕਿਸੇ ਵੀ ਲੋੜਵੰਦ ਨੂੰ ਦਾਨ ਕਰ ਦਿਓ। ਇਸ ਨਾਲ ਤੁਹਾਡੇ ਸਰੀਰ ਉੱਪਰ ਆਉਣ ਵਾਲੀ ਕਸਤ ਦੂਰ ਹੋ ਜਾਵੇਗੀ ਅਤੇ ਤੁਸੀਂ ਠੀਕ ਹੋ ਜਾਵੋਗੇ ਅਤੇ ਇਹ ਉਪਾਅ ਅਸੀਂ 5 ਵਾਰ ਕਰਨਾ ਹੈ। ਨੰਬਰ 3, ਸਿਰ ਵਿੱਚ ਖੁਸ਼ਕੀ ਬਹੁਤ ਹੀ ਜ਼ਿਆਦਾ ਹੈ ਤਾਂ ਦਹੀਂ ਵਿੱਚ ਮੁਲਤਾਨੀ ਮਿੱਟੀ ਮਿਕਸ ਕਰਕੇ ਸਿਰ ਉੱਪਰ ਲਗਾ ਲਓ। 30 ਮਿੰਟਾਂ ਵਿੱਚ ਬਾਅਦ ਸਿਰ ਨੂੰ ਧੋ ਲਓ, ਸਿਰ ਦੀ ਖੁਸ਼ਕੀ ਬਿਲਕੁਲ ਠੀਕ ਹੋ ਜਾਵੇਗੀ। ਨੰਬਰ 4, ਜੇਕਰ ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਬਿਮਾਰ ਰਹਿੰਦਾ ਹੈ ਤਾਂ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ, 4 ਲੌਂਗ ਲੈਣੇ ਹਨ। ਇਹ ਦਿਨ ਵਿੱਚ ਜਗਾਉਣਾ ਹੈ। ਇਸ ਵਿੱਚ 4 ਲੌਂਗ ਪਾ ਲੈਣੇ ਹਨ। ਤੁਹਾਡੇ ਘਰ ਵਿੱਚ ਕਿਸੇ ਕਮਰੇ ਵਿੱਚ ਸਭ ਤੋਂ ਵੱਧ ਹਨੇਰਾ ਹੈ, ਉਸ ਕਮਰੇ ਵਿੱਚ ਦੀਵੇ ਨੂੰ ਜਗਾ ਕੇ ਰੱਖ ਦਿਓ। ਇਸ ਨਾਲ ਤੁਹਾਡੇ ਘਰ ਵਿੱਚੋਂ ਬਿਮਾਰੀਆਂ ਬਾਹਰ ਨਿਕਲ ਜਾਣਗੀਆਂ। ਨੰਬਰ 5, ਛੁਹਾਰੇ ਖਾਣ ਨਾਲ ਕਮਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 6, ਲੌਂਗ ਅਤੇ ਕਪੂਰ ਲੈ ਕੇ ਬਿਮਾਰ ਵਿਅਕਤੀ ਦੇ ਸਿਰ ਉੱਪਰ ਦੀ 7 ਵਾਰ ਚੁਹਾ ਕੇ ਗਊ ਦੇ ਗੋਬਰ ਦੀ ਪਾਥੀ ਬਣਾ ਕੇ ਉਸ ਦੀ ਅੱਗ ਬਲਾਉਣੀ ਹੈ। ਅੱਗ ਵਿੱਚ ਲੌਂਗ ਤੇ ਕਪੂਰ ਨੂੰ ਸੁੱਟ ਦੇਣਾ ਹੈ। ਇਸ ਨਾਲ ਵਿਅਕਤੀ ਦੇ ਉੱਪਰ ਆਇਆ ਹੋਇਆ ਕਸ਼ਟ ਜਲਦੀ ਹੀ ਦੂਰ ਹੋ ਜਾਵੇਗਾ ਅਤੇ ਵਿਅਕਤੀ ਤੰਦਰੁਸਤ ਹੋ ਜਾਵੇਗਾ। ਇਹ ਤੁਸੀਂ ਲਗਾਤਾਰ 7 ਦਿਨ ਕਰਨਾ ਹੈ। ਨੰਬਰ 7, ਚੌਲਾਂ ਨੂੰ ਭੁੰਨ ਕੇ ਉਸ ਨੂੰ ਰਾਤ ਭਰ ਪਾਣੀ ਵਿੱਚ ਭਿਓ ਕੇ ਰੱਖ ਦਿਓ ਅਤੇ ਸਵੇਰੇ ਛਾਣ ਕੇ ਚੌਲਾਂ ਦੇ ਪਾਣੀ ਨੂੰ ਪੀ ਲਓ, ਪੇਟ ਦੇ ਸਾਰੇ ਕੀੜੇ ਮਰ ਜਾਣਗੇ। ਨੰਬਰ 8, ਇੱਕ ਨਿੰਬੂ ਲੈ ਕੇ ਉਸ ਨਿੰਬੂ ਦੇ ਵਿੱਚ ਇੱਕ ਸੂਈ ਨੂੰ ਆਰ ਪਾਰ ਲੰਘਾ ਦੇਣਾ ਹੈ ਅਤੇ ਫਿਰ ਜੋ ਤੁਹਾਡੇ ਘਰ ਵਿੱਚ ਬਿਮਾਰ ਵਿਅਕਤੀ ਹੈ, ਉਸ ਦੇ ਸਿਰ ਉੱਪਰ ਦੀ ਉਸ ਨਿੰਬੂ ਨੂੰ 7 ਵਾਰ ਚਹਾ ਕੇ ਕਿਸੇ ਰਸਤੇ ਵਿੱਚ ਸੁੱਟ ਦਿਓ। ਇਸ ਨਾਲ ਵਾਰ-ਵਾਰ ਬਿਮਾਰ ਹੋਣ ਵਾਲਾ ਵਿਅਕਤੀ ਤੰਦਰੁਸਤ ਹੋ ਜਾਵੇਗਾ। ਨੰਬਰ 2, ਕੱਚੇ ਪਨੀਰ ਵਿੱਚ ਪ੍ਰੋਟੀਨ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਬੱਚਿਆਂ ਦੀ ਡਾਈਟ ਨੂੰ ਪਨੀਰ ਜ਼ਰੂਰ ਸ਼ਾਮਿਲ ਕਰੋ। ਇਸ ਤਰ੍ਹਾਂ ਕਰਨ ਨਾਲ ਬੱਚਿਆਂ ਦੀ ਗਰੋਥ ਬਹੁਤ ਹੀ ਵਧੀਆ ਹੋਵੇਗੀ। ਨੰਬਰ 10, ਕਈ ਵਾਰ ਅਸੀਂ ਝਾੜੂ ਲਗਾ ਦਿੰਦੇ ਹਾਂ, ਕੂੜਾ ਇਕੱਠਾ ਕਰ ਦਿੰਦੇ, ਪਰ ਉਸ ਨੂੰ ਡਸਟਬਿਨ ਵਿੱਚ ਨਹੀਂ ਪਾਉਂਦੇ, ਪਰੰਤੂ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਕੂੜਾ ਇਕੱਠਾ ਕਰਨ ਤੋਂ ਬਾਅਦ ਤੁਰੰਤ ਉਸ ਨੂੰ ਡਸਟਬਿਨ ਪਾ ਦੇਣਾ ਚਾਹੀਦਾ। ਇਸ ਨਾਲ ਘਰ ਵਿੱਚ ਬਿਮਾਰੀਆਂ ਦਾ ਵਾਧਾ ਹੁੰਦਾ ਹੈ। ਨੰਬਰ 11, ਦੁਪਹਿਰ ਦੇ ਸਮੇਂ ਸੁਸਤੀ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਸਰੀਰ ਵਿੱਚ ਦਰਦ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਹੈ। ਜਦੋਂ ਤੱਕ ਲੇਟ ਨਾ ਜਾਈਏ, ਉਦੋਂ ਤੱਕ ਆਰਾਮ ਨਹੀਂ ਆਉਂਦਾ। ਇਸ ਲਈ ਦੁਪਹਿਰ ਵੇਲੇ ਸਲਾਦ ਵਿੱਚ ਖੀਰਾ ਜ਼ਿਆਦਾ ਤੋਂ ਜ਼ਿਆਦਾ ਖਾਓ। ਇਹ ਸੁਸਤੀ ਨੂੰ ਦੂਰ ਕਰੇਗਾ ਅਤੇ ਸਰੀਰ ਨੂੰ ਤਾਕਤ ਦੇਵੇਗਾ। ਨੰਬਰ 12, ਤੁਸੀਂ ਇੱਕ ਆਟੇ ਦਾ ਚੌਮੁਖੀ ਦੀਵਾ ਲੈਣਾ ਹੈ ਤੇ ਉਸ ਵਿੱਚ 4 ਬੱਤੀਆਂ ਪਾ ਕੇ ਚਾਰੇ ਪਾਸੇ ਨੂੰ ਜਗਾ ਦੇਣਾ। ਇੱਥੇ ਇਸ ਤਰ੍ਹਾਂ ਆਪਣੇ ਘਰ ਦੇ ਪੱਛਮ ਦਿਸ਼ਾ ਵਿੱਚ ਰੱਖ ਆਉਣਾ ਹੈ ਤੇ ਦੀਵਾ ਤੁਸੀਂ 21 ਦਿਨ ਜਗਾਉਣਾ ਹੈ। ਜਗਾ ਕੇ ਪਰਿਵਾਰ ਦੀ ਸੰਤੁਸ਼ਟੀ ਦੀ ਪ੍ਰਾਰਥਨਾ ਕਰਨੀ ਹੈ। ਤੁਸੀਂ ਦੇਖੋਗੇ ਕਿ ਦੀਵੇ ਦੇ ਜਗਾਉਣ ਦੇ ਨਾਲ ਤੁਹਾਡੇ ਘਰ ਵਿੱਚ ਕਿੰਨੀ ਪ੍ਰੋਪਰਟੀ ਐਨਰਜੀ ਆ ਜਾਵੇਗੀ ਅਤੇ ਪਰਿਵਾਰ ਤੰਦਰੁਸਤ ਰਹਿਣ ਲੱਗ ਜਾਵੇਗਾ। ਨੰਬਰ 13, ਜਿਨ੍ਹਾਂ ਲੋਕਾਂ ਨੂੰ ਸਕਿਨ ਐਲਰਜੀ ਹੈ, ਉਹਨਾਂ ਨੂੰ ਗਰਮੀ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਤੁਸੀਂ ਧੁੱਪ ਵਿੱਚ ਜ਼ਿਆਦਾ ਨਿਕਲਦੇ ਹੋ ਤਾਂ ਇਹਨਾਂ ਦੀ ਇਹ ਸਮੱਸਿਆ ਵੱਧ ਸਕਦੀ ਹੈ। ਨੰਬਰ 14, ਤਾਂਬੇ ਦਾ ਲੋਟਾ ਲੈਣਾ ਹੈ, ਪਾਣੀ ਦਾ ਭਰ ਲੈਣਾ ਹੈ, ਉਸ ਵਿੱਚ ਇੱਕ ਆਮਲਾ ਪਾ ਦੇਣਾ ਹੈ ਅਤੇ ਫਿਰ ਉਸ ਨੂੰ ਲੈ ਕੇ ਮੰਦਰ ਵਿੱਚ ਚਲੇ ਜਾਣਾ ਹੈ। ਇਹ ਉਪਾਅ ਤੁਸੀਂ ਰਾਤ ਦੇ 9 ਵਜੇ ਕਰਨਾ ਹੈ। ਮੰਦਰ ਵਿੱਚ ਜਾ ਕੇ ਉਸ ਜਲ ਸ਼ਿਵਲਿੰਗ ਉੱਪਰ ਅਰਪਿਤ ਕਰਨਾ ਹੈ। ਇਹ ਤੁਸੀਂ ਲਗਾਤਾਰ 7 ਦਿਨ ਉਪਾਅ ਕਰਨਾ। ਤੁਸੀਂ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ, ਪਰੰਤੂ ਕਰਨਾ ਹੈ 7 ਦਿਨ ਹੀ ਕਰਨਾ ਹੈ। ਨੰਬਰ 15, ਤੁਹਾਨੂੰ ਨਿੰਮ ਦੇ ਪੱਤਿਆਂ ਦੀ ਚਟਨੀ ਬਣਾ ਕੇ ਗੁਨਗੁਨੇ ਪਾਣੀ ਵਿੱਚ ਮਿਕਸ ਕਰਕੇ ਪੀਣ ਨਾਲ ਥਾਇਰਾਇਡ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ, ਪਰ ਯਾਦ ਰੱਖੋ, ਇਸ ਵਿੱਚ ਲੂਣ, ਮਿਰਚ, ਮਸਾਲਾ ਕੁਝ ਨਹੀਂ ਪਾਉਣਾ। ਨੰਬਰ 16, ਜੇਕਰ ਕੋਈ ਵਿਅਕਤੀ ਲੰਬੇ ਸਮੇਂ ਤੋਂ ਬਿਮਾਰ ਨਾਲ ਜੂਝ ਰਿਹਾ ਹੈ ਤਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਦੋ ਰੋਟੀਆਂ ਲਵੇ ਤੇ ਉਹਨਾਂ ਉੱਪਰ ਥੋੜ੍ਹਾ ਜਿਹਾ ਗੁੜ ਰੱਖ ਕੇ ਕਾਲੀ ਗਾਂ ਨੂੰ ਖਵਾ ਆਵੋ। ਇਹ ਕਾਲੀ ਗਾਂ ਖਵਾਉਣ ਤੋਂ ਬਾਅਦ ਘਰ ਆ ਕੇ ਫਿਰ ਚਾਹ ਪਾਣੀ ਪੀਵੋ। ਇਸ ਤਰ੍ਹਾਂ ਕਰਨ ਨਾਲ ਉਸਦੀ ਲੰਬੀ ਉਮਰ ਦੀ ਬਿਮਾਰੀ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ 17, ਉਬਲੇ ਹੋਏ ਆਲੂ ਸਰੀਰ ਦੇ ਅੰਦਰ ਦੀ ਸੋਜ ਨੂੰ ਖਤਮ ਕਰ ਦਿੰਦੇ ਹਨ। ਇਸ ਵਿੱਚ ਮੌਜੂਦ ਵਿਟਾਮਿਨ ਸੀ, ਪੋਟਾਸ਼ੀਅਮ ਅਤੇ ਵਿਟਾਮਿਨ B6 ਅੰਤੜੀਆਂ ਵਿੱਚ ਹੋਈ ਸੋਜ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 18, ਤੁਸੀਂ ਆਪਣੇ ਪਾਠ ਪੂਜਾ ਵਾਲੀ ਸਥਾਨ ਤੇ ਜੋਤ ਲਗਾਉਣ ਤੋਂ ਬਾਅਦ ਇੱਕ ਕੌਲੀ ਵਿੱਚ ਕਪੂਰ ਦੀਆਂ ਤਿੰਨ ਟਿੱਕੀਆਂ ਸਵੇਰੇ ਅਤੇ ਤਿੰਨ ਟਿੱਕੀਆਂ ਸ਼ਾਮ ਨੂੰ ਜਗਾਓ। ਪਾਠ ਪੂਜਾ ਕਰਨ ਤੋਂ ਬਾਅਦ ਪਰਮਾਤਮਾ ਅੱਗੇ ਪਰਿਵਾਰ ਦੀ ਸੰਤੁਸ਼ਟੀ ਲਈ ਅਰਦਾਸ ਕਰਨੀ ਹੈ। ਇਹ ਕਪੂਰ ਐਨਰਜੀ ਦੇ ਨਾਲ ਤੁਹਾਡੇ ਘਰ ਵਿੱਚ ਚਮਤਕਾਰ ਹੋ ਜਾਵੇਗਾ। ਤੁਸੀਂ ਦੇਖੋਗੇ ਕਿ ਪੂਰੇ ਪਰਿਵਾਰ ਵਿੱਚ ਇੰਨੀ ਐਨਰਜੀ ਆ ਜਾਵੇਗੀ ਕਿ ਤੁਸੀਂ ਹਮੇਸ਼ਾ ਹੀ ਤੰਦਰੁਸਤ ਮਹਿਸੂਸ ਅਤੇ ਖੁਸ਼ ਰਹੋਗੇ। ਨੰਬਰ 19, ਜਿਨ੍ਹਾਂ ਬੱਚਿਆਂ ਦੇ ਸਰੀਰ ਉੱਪਰ ਹਲਕੇ ਜਿਹੇ ਦਾਣੇ ਨਿਕਲ ਆਉਂਦੇ ਹਨ, ਉਹਨਾਂ ਦੇ ਸਰੀਰ ਉੱਪਰ ਸ਼ਹਿਦ ਦੇ ਵਿੱਚ ਸਿਰਕਾ ਮਿਲਾ ਕੇ ਉਹਨਾਂ ਦੇ ਸਰੀਰ ਦੀ ਮਾਲਿਸ਼ ਕਰੋ। ਨੰਬਰ 20, ਇੱਕ ਕੱਚ ਦੀ ਸ਼ੀਸ਼ੀ ਲੈਣੀ ਹੈ, ਉਸ ਵਿੱਚ ਨਮਕ ਪਾ ਕੇ ਉਸ ਨੂੰ ਬਾਥਰੂਮ ਵਿੱਚ ਰੱਖ ਦੇਣਾ ਹੈ। ਜਦੋਂ ਤੁਹਾਨੂੰ ਲੱਗੇ ਕਿ ਨਮਕ ਸੀਲ ਫਟ ਗਿਆ ਹੈ ਤਾਂ ਉਦੋਂ ਉਸ ਨੂੰ ਕੱਢ ਕੇ ਵਗਦੇ ਪਾਣੀ ਵਿੱਚ ਬਹਾਓ। ਉਸ ਦੀ ਜਗ੍ਹਾ ਇੱਕ ਨਵਾਂ ਹੋਰ ਨਮਕ ਪਾ ਕੇ ਰੱਖ ਦਿਓ। ਇਹ ਪ੍ਰਕਿਰਿਆ 6 ਮਹੀਨੇ ਤੱਕ ਲਗਾਤਾਰ ਕਰਨੀ ਹੈ। 6 ਮਹੀਨੇ ਬਾਅਦ ਘਰ ਤੋਂ ਤੁਹਾਡੇ ਘਰ ਵਿੱਚ ਬਿਮਾਰੀਆਂ ਦਾ ਖਾਤਮਾ ਹੋ ਜਾਵੇਗਾ, ਪੂਰਾ ਪਰਿਵਾਰ ਤੰਦਰੁਸਤ ਰਹਿਣ ਲੱਗ ਜਾਵੇਗਾ। ਨੰਬਰ 21, ਹੱਥਾਂ ਨਾਲ ਕੱਪੜਾ ਧੋਣ ਨਾਲ ਦਿਲ ਮਜ਼ਬੂਤ ਹੋ ਜਾਂਦਾ ਹੈ ਅਤੇ ਹੱਥਾਂ ਦੀਆਂ ਮਾਸਪੇਸ਼ੀਆਂ ਨੂੰ ਵੀ ਤਾਕਤ ਮਿਲਦੀ ਹੈ। ਨੰਬਰ 22, ਨਰਾਤਿਆਂ ਤੇ ਤੇਲ 9 ਦਿਨ ਬਹੁਤ ਹੀ ਸ਼ੁਭ ਤੇ ਸ਼ਕਤੀਸ਼ਾਲੀ ਮੰਨੇ ਜਾਂਦੇ ਹਨ। ਇਹ ਦਿਨ ਵਿੱਚ ਸੁਹਾਗ ਦੀ ਸਮੱਗਰੀ ਜਿਨ੍ਹਾਂ ਚੂੜੀਆਂ ਹੁੰਦੀਆਂ ਹਨ, ਲਾਲ ਰੰਗ ਦੀਆਂ ਚੂੜੀਆਂ, ਜੇਕਰ ਅਸੀਂ ਨਰਾਤੇ ਦੇ ਦਿਨਾਂ ਵਿੱਚ ਸੱਤ ਕੰਨਿਆਂ ਨੂੰ ਦਾਨ ਕਰਦੇ ਹਾਂ ਤਾਂ ਇਸ ਨਾਲ ਮਾਂ ਦੁਰਗਾ ਖੁਸ਼ ਹੋ ਕੇ ਸਾਨੂੰ ਹਰ ਸੁੱਖ ਸੁਪਰਤ ਪ੍ਰਦਾਨ ਕਰਦੀ ਹੈ ਅਤੇ ਪਤੀ ਦੀ ਲੰਬੀ ਉਮਰ ਦੀ ਆਸ਼ੂ ਵਿੱਚ ਪ੍ਰਦਾਨ ਹੋ ਜਾਵੇਗੀ। ਨੰਬਰ 23, ਜ਼ਿਆਦਾ ਥਕਾਨ। ਥੁੱਕਣ ਨਾਲ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ ਅਤੇ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ।
ਨੰਬਰ 24, ਨਰਾਤਿਆਂ ਦੇ ਦਿਨਾਂ ਵਿੱਚ ਆਪਣੇ ਘਰ ਵਿੱਚ ਪਿਆ ਸਮਾਨ, ਜਿਵੇਂ ਕਿ ਪੁਰਾਣੇ ਕੱਪੜੇ, ਜੁੱਤੀਆਂ, ਬੰਦ ਪਈਆਂ ਹੋਈਆਂ ਘੜੀਆਂ, ਟੁੱਟੀਆਂ ਫੁੱਟੀਆਂ ਫਰਨੀਚਰ, ਇਸ ਨੂੰ ਤੁਸੀਂ ਬੁੱਧਵਾਰ ਵਾਲੇ ਦਿਨ ਤੁਸੀਂ ਹੀ ਤੁਹਾਡੇ ਘਰ ਦੇ ਬਾਹਰ ਦੇ ਜੀਆਂ ਸਿਰ ਉੱਪਰ ਦੀ ਬੋਝ ਹੀ ਜਾਵੇਗਾ। ਤੁਹਾਡੇ ਘਰ ਵਿੱਚ ਸ਼ਾਂਤੀ ਭਰਿਆ ਮਾਹੌਲ ਬਣਿਆ ਰਹੇਗਾ। ਨੰਬਰ 25, 2 ਚਮਚ ਸ਼ਹਿਦ ਵਿੱਚ 1 ਕੱਪ ਪਾਣੀ ਪਾ ਕੇ ਸਵੇਰੇ ਪਾਣੀ ਪੀਣ ਨਾਲ ਨਜ਼ਲਾ ਜ਼ੁਕਾਮ ਬਿਲਕੁਲ ਖਤਮ ਹੋ ਜਾਂਦਾ ਹੈ। ਨੰਬਰ 26, ਨਰਾਤਿਆਂ ਦੇ ਦਿਨਾਂ ਵਿੱਚ ਜੋ ਮੰਗਲਵਾਰ ਆਉਂਦਾ ਹੈ, ਉਹ ਮੰਗਲਵਾਰ ਨੂੰ ਤੁਸੀਂ ਖੀਰ ਬਣਾ ਕੇ ਉਸ ਵਿੱਚ ਕੇਸਰ ਪਾ ਕੇ ਲੋੜਵੰਦਾਂ ਨੂੰ ਦਾਨ ਕਰੋ ਅਤੇ ਕੰਨਿਆ ਨੂੰ ਦਾਨ ਕਰੋ। ਨਾਲ ਹੀ ਸਿਰ ਦਾ ਮੁਤਾਬਕ 10, 20, 50 ਰੁਪਏ ਜਿੰਨਾ ਵੀ ਹੋ ਸਕੇ ਉਨਾ ਹੀ ਦਾਨ ਕਰੋ, ਉਹਨਾਂ ਪੈਸਿਆਂ ਦਾ ਦਾਨ ਕਰੋ। ਇਸ ਨਾਲ ਤੁਹਾਡੇ ਘਰ ਵਿੱਚ ਧਨ ਦੀਆਂ ਬਹੁਤ ਸਾਰੀਆਂ ਬਰਕਤਾਂ ਆ ਜਾਣਗੀਆਂ ਅਤੇ ਤੁਸੀਂ ਮਾਲੋ ਮਾਲ ਹੋ ਜਾਵੋਗੇ। ਨੰਬਰ 27, ਜੇਕਰ ਤੁਹਾਡਾ ਵਜ਼ਨ ਨਹੀਂ ਵੱਧ ਰਿਹਾ ਤਾਂ ਤੁਸੀਂ ਅਖਰੋਟ, ਕੇਲਾ ਅਤੇ ਸੇਬ ਬਣੀ ਹੋਈ ਸੀ ਦਾ ਸੇਵਨ ਕਰੋ, ਤੁਹਾਡਾ ਵਜ਼ਨ ਹੌਲੀ ਹੌਲੀ ਵਧਣ ਲੱਗ ਜਾਵੇਗਾ। ਨੰਬਰ 28, ਜੋਤਿਸ਼ ਸ਼ਾਸਤਰ ਅਨੁਸਾਰ ਇਹ ਗੱਲ ਦੱਸੀ ਹੈ ਕਿ ਨਰਾਤਿਆਂ ਦੇ ਦਿਨਾਂ ਵਿੱਚ ਜੋ ਐਤਵਾਰ ਆਉਂਦਾ ਹੈ, ਉਸ ਦਿਨ ਤੁਸੀਂ ਘਰ ਵਿੱਚ ਪਿਆ ਕਬਾੜ ਨਾ ਵੇਚੋ। ਇਸ ਨਾਲ ਤੁਹਾਡੇ ਘਰ ਦੇ ਪਰਿਵਾਰ 'ਤੇ ਬੁਰਾ ਅਸਰ ਪੈ ਸਕਦਾ ਤੇ ਤੁਹਾਡੇ ਬੱਚਿਆਂ ਦੀ ਪੜ੍ਹਾਈ ਉੱਪਰ ਵੀ ਬੁਰਾ ਅਸਰ ਪੈ ਸਕਦਾ ਹੈ। ਨੰਬਰ 29, ਚੁਕੰਦਰ ਦਾ ਰਸ ਪੀਣ ਨਾਲ ਤੁਹਾਡਾ ਰੰਗ ਕਦੇ ਵੀ ਕਾਲਾ ਨਹੀਂ ਹੋਵੇਗਾ। ਨੰਬਰ 30, ਜੇਕਰ ਤੁਹਾਡਾ ਕੋਈ ਬਿਜ਼ਨਸ ਚੱਲਦਾ ਚੱਲਦਾ ਖੜ੍ਹ ਗਿਆ ਹੈ ਤਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਉੱਤੇ ਕਿਸੇ ਦੀ ਨਜ਼ਦੀਕੀ ਇਸ ਕਾਰੋਬਾਰ ਨੂੰ ਨੁਕਸਾਨ ਪਹੁੰਚਾ ਰਹੀ ਹੈ, ਤਾਂ ਤੁਸੀਂ ਸਾਬਤ ਮੂੰਗੀ ਦੀ ਦਾਲ ਵਿੱਚ ਇੱਕ ਕੌਲੀ ਲੈਣੀ ਹੈ, ਉਸ ਨੂੰ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਹੈ। ਅਗਲੀ ਸਵੇਰ ਉਸ ਨੂੰ ਹੋਗੀ ਜਾਨਵਰਾਂ ਨੂੰ ਕਿਤੇ ਬਾਹਰ ਖੁੱਲ੍ਹੀ ਥਾਂ 'ਤੇ ਜਾ ਕੇ ਪਾ ਆਉਣੀ ਹੈ। ਇਹ ਉਪਾਅ ਪਹਿਲੇ ਨਰਾਤੇ ਤੋਂ ਸ਼ੁਰੂ 9 ਨਰਾਤਿਆਂ ਤੱਕ ਕਰੋ, ਤੁਸੀਂ ਦੇਖੋਗੇ ਤੁਹਾਡਾ ਬਿਜ਼ਨਸ ਨੂੰ ਚਮਕ ਲੱਗ ਜਾਵੇਗਾ। ਨੰਬਰ 31, ਜੇਕਰ ਤੁਹਾਨੂੰ ਘੱਟ ਸੁਣਾਈ ਦਿੰਦਾ ਹੈ ਤਾਂ ਉਂਗਲੀ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਕੰਨ ਵਿੱਚ ਫੇਰੋ, ਸੁਣਾਈ ਦੇਣਾ ਲੱਗ ਜਾਵੇਗਾ। ਨੰਬਰ 32, ਜੇਕਰ ਤੁਹਾਡੇ ਪਤੀ ਅਤੇ ਤੁਹਾਡੀ ਸੱਸ ਦੀ ਬਿਲਕੁਲ ਨਹੀਂ ਬਣਦੀ ਤਾਂ ਤੁਸੀਂ ਦੋਨਾਂ ਦੇ ਕੱਪੜਿਆਂ ਵਿੱਚੋਂ ਇੱਕ ਇੱਕ ਧਾਗਾ ਕੱਢ ਲੈਣਾ ਚਾਹੀਦਾ। ਧਾਗਾ ਕੱਢ ਕੇ ਦੋਵਾਂ ਦੀ ਇੱਕ ਗੱਠ ਮਾਰ ਕੇ ਦੋਨਾਂ ਨੂੰ ਮੰਦਰ ਵਿੱਚ ਚੜ੍ਹਾ ਕੇ ਆਉਣਾ ਹੈ। ਨਾਲ ਹੀ ਉਹਨਾਂ ਨੂੰ ਚੰਗੀ ਅਤੇ ਮਜ਼ਬੂਤ ਰਿਸ਼ਤੇ ਵਿੱਚ ਪ੍ਰਾਰਥਨਾ ਕਰਨੀ ਆਉਣੀ ਹੈ। ਤੁਸੀਂ ਦੇਖੋਗੇ ਨਰਾਤਿਆਂ ਦੇ ਦਿਨਾਂ ਵਿੱਚ ਕੀਤੀ ਗਈ ਪ੍ਰਾਰਥਨਾ ਵਿਅਰਥ ਨਹੀਂ ਜਾਂਦੀ, ਉਹਨਾਂ ਦੋਨਾਂ ਦਾ ਰਿਸ਼ਤਾ ਮਜ਼ਬੂਤ ਹੋ ਜਾਵੇਗਾ ਤੇ ਤੁਹਾਡੇ ਘਰ ਵਿੱਚੋਂ ਲੜਾਈ ਝਗੜਾ ਖਤਮ ਹੋ ਜਾਵੇਗਾ। ਨੰਬਰ 33, ਕਾਲੇ ਅੰਗੂਰ ਪੇਟ ਦੀ ਸਫਾਈ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨੇ ਜਾਂਦੇ ਹਨ। ਨੰਬਰ 34, ਜੇਕਰ ਤੁਹਾਨੂੰ ਧਨ ਸੰਬੰਧੀ ਸਮੱਸਿਆ ਹੈ ਤਾਂ ਤੁਸੀਂ ਨਰਾਤਿਆਂ ਦੇ ਵਿੱਚ ਤੀਜੇ ਨੰਬਰ ਦੇ ਨਰਾਤੇ ਵਿੱਚ ਕਿਸੇ ਦਿਨ ਵਿੱਚ ਪਿੱਪਲ ਦੇ ਥੱਲੇ ਮੱਕੀ ਦਾ ਆਟਾ ਦਾ ਦੀਵਾ ਜਗਾਉਣਾ ਹੈ, ਆਪਣੇ ਪਰੇਸ਼ਾਨੀ ਦਾ ਹੱਲ ਕਰਨ ਲਈ ਪ੍ਰਾਰਥਨਾ ਕਰਨੀ ਹੈ ਅਤੇ ਮੱਛੀਆਂ ਨੂੰ ਆਟਾ ਪਾਉਣਾ ਹੈ, ਗਊ ਮਾਤਾ ਨੂੰ ਮਿੱਠੀ ਰੋਟੀ ਖਵਾਉਣੀ ਹੈ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਸਾਰੀਆਂ ਹੀ ਸਮੱਸਿਆ ਖਤਮ ਹੋ ਜਾਣਗੀਆਂ। ਨੰਬਰ 35, ਗਰਮੀਆਂ ਦੇ ਦਿਨਾਂ ਵਿੱਚ ਪਾਣੀ ਵਿੱਚ ਪੁਦੀਨਾ ਪਾ ਕੇ ਪੀਓ, ਤੁਹਾਡਾ ਪੇਟ ਠੀਕ ਹੋ ਜਾਵੇਗਾ। ਨੰਬਰ 36, ਜੇਕਰ ਤੁਸੀਂ ਲਵ ਮੈਰਿਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਨਰਾਤਿਆਂ ਦੇ ਦਿਨ ਵਿੱਚ ਮੰਗਲਵਾਰ ਆਵੇਗਾ, ਉਸ ਦਿਨ ਪਿੱਪਲ ਦੇ ਦਰਖਤ ਦਾ ਪੱਤਾ ਲੈਣਾ ਹੈ ਅਤੇ ਨਾਲ ਹੀ ਨੀਲੇ ਪੈਨ ਨਾਲ ਉਸ ਉੱਪਰ ਜੋ ਵੀ ਤੁਹਾਡੀ ਇੱਛਾ ਉਹ ਲਿਖ ਦੇਣੀ ਹੈ। ਲਿਖ ਕੇ ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ, ਕਿਸੇ ਵਗਦੇ ਪਾਣੀ ਵਿੱਚ ਬਹਾ ਦੇਣਾ ਹੈ। ਤੁਸੀਂ ਦੇਖੋਗੇ ਕਿ ਤੁਹਾਡੀ ਲਵ ਮੈਰਿਜ ਜਲਦੀ ਹੋ ਜਾਵੇਗੀ। ਨੰਬਰ 37, ਪਿਆਜ਼ ਦੇ ਕੁਝ ਟੁਕੜੇ ਕੱਟ ਕੇ ਕਮਰੇ ਵਿੱਚ ਰੱਖਣ ਨਾਲ ਜ਼ੁਕਾਮ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 38, ਨਰਾਤਿਆਂ ਦੇ ਦਿਨਾਂ ਵਿੱਚ ਜੋ ਐਤਵਾਰ ਆਵੇਗਾ, ਉਸ ਐਤਵਾਰ ਨੂੰ ਤੁਸੀਂ ਤਿੰਨ ਝਾੜੂ ਖਰੀਦਣੇ ਹਨ। ਝਾੜੂ ਖਰੀਦ ਕੇ ਆਪਣੇ ਘਰ ਦੀ ਦੱਖਣ ਪੱਛਮ ਦਿਸ਼ਾ ਵਿੱਚ ਰੱਖਣੇ ਅਤੇ ਅਗਲੇ ਦਿਨ ਸੋਮਵਾਰ ਨੂੰ ਤੁਸੀਂ ਇਹ ਤਿੰਨੋਂ ਝਾੜੂ ਸ਼ਿਵ ਜੀ ਦੇ ਮੰਦਰ ਜਾ ਕੇ ਚੜਾਉਣੇ ਹਨ। ਇਸ ਨਾਲ ਤੁਹਾਡੀ ਸੁੱਤੀ ਹੋਈ ਕਿਸਮਤ ਜਾਗੇਗੀ। ਨੰਬਰ 39, ਪੈਰਾਂ ਭਾਰ ਬੈਠ ਕੇ ਜੇ ਕੋਈ ਕੰਮ ਕੀਤਾ ਜਾਵੇ ਤਾਂ ਉਹ ਸਿੱਧਾ ਅਸਰ ਤੁਹਾਡੀਆਂ ਨਜ਼ਰ ਉੱਪਰ ਪੈਂਦਾ ਹੈ ਤੇ ਤੁਹਾਡੀ ਨਜ਼ਰ ਕਮਜ਼ੋਰ ਹੁੰਦੀ ਹੈ। ਨੰਬਰ 40, ਨਰਾਤਿਆਂ ਦੇ ਦਿਨ ਵਿੱਚ ਕਾਲੇ ਤਿਲ ਦਾ ਦਾਨ ਕਰਨਾ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਕੇਲੇ ਦਾ ਦਾਨ ਘਰ ਨਾਲ ਘਰ ਵਿੱਚ ਬਰਕਤ ਆਉਂਦੀ ਹੈ, ਧੰਦਾ ਵਾਧਾ ਹੁੰਦਾ ਹੈ ਅਤੇ ਤੁਹਾਡੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ। ਪਰੰਤੂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਦਾਣਾ ਸਿਰਫ ਤੁਸੀਂ ਲੋੜਵੰਦਾਂ ਨੂੰ ਹੀ ਕਰਨਾ ਹੈ। ਨੰਬਰ 41, ਗੁਨਗੁਨੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਆਪਣੇ ਗੁਰਦੇ ਦੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ 42, ਜੇਕਰ ਘਰ ਵਿੱਚ ਪੈਸਾ ਨਹੀਂ ਟਿਕਦਾ ਤਾਂ ਇੱਕ ਛੋਟਾ ਜਿਹਾ ਲਾਲ ਕੱਪੜਾ ਲਓ, ਉਸ ਵਿੱਚ ਥੋੜ੍ਹਾ ਜਿਹਾ ਕਪੂਰ ਪਾਓ, ਪੰਜ ਇਲਾਇਚੀਆਂ ਅਤੇ 1 ਰੁਪਈਏ ਦਾ ਸਿੱਕਾ, ਦੋ ਲੌਂਗ, ਇਹਨਾਂ ਸਾਰਿਆਂ ਨੂੰ ਇੱਕ ਚੀਜ਼ ਨੂੰ ਲਾਲ ਕੱਪੜੇ ਦੀ ਗੰਢ ਵਿੱਚ ਬੰਨ੍ਹ ਕੇ ਆਪਣੇ ਪਰਸ ਵਿੱਚ ਰੱਖੋ। ਇਹ ਮਹੀਨੇ ਦੇ ਵਿੱਚ ਖੁਦ ਮੰਨ ਜਾਵੋਗੇ ਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਬਹੁਤ ਹੀ ਧੰਨ ਵਾਧਾ ਲਾਭ ਹੋਵੇਗਾ। ਨੰਬਰ 43, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਪੀਣਾ ਜ਼ਰੂਰੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਰੀਰ ਰੋਗਾਂ ਤੋਂ ਦੂਰ ਰਹਿੰਦਾ ਹੈ। ਨੰਬਰ 44, ਆਪਣੇ ਕੰਮ 'ਤੇ ਜਾਣ ਵੇਲੇ ਘਰ ਵਿੱਚੋਂ ਬਿਲਕੁਲ ਥੋੜ੍ਹਾ ਜਿਹਾ ਗੁੜ ਲੈ ਕੇ ਜਾਓ ਅਤੇ ਮੇਨ ਗੇਟ ਦੇ ਬਾਹਰ ਨਿਕਲ ਇਸ ਨੂੰ ਦੱਖਣ ਦਿਸ਼ਾ ਪਾਸੇ ਵਿੱਚ ਸੁੱਟ ਦਿਓ ਅਤੇ ਆਪਣੇ ਕੰਮ ਤੋਂ ਵਾਪਸ ਆਉਣ ਵੇਲੇ ਘਰ ਵਿੱਚ ਖਾਲੀ ਹੱਥ ਨਾ ਆਓ, ਚਾਹੇ ਇੱਕ ਟੌਫੀ ਹੀ ਲੈ ਕੇ ਆਓ, ਪਰ ਘਰ ਵਿੱਚ ਜ਼ਰੂਰ ਕੁਝ ਨਾ ਕੁਝ ਲੈ ਕੇ ਆਓ। ਨੰਬਰ 45, ਜ਼ਿਆਦਾ ਗਰਮ ਖਾਣਾ ਖਾਣ ਨਾਲ ਦਿਲ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ 46, ਸ਼ਨੀਵਾਰ ਦੇ ਦਿਨ ਲਾਲ ਕੱਪੜਾ ਲੈ ਕੇ ਲਾਲ ਕੱਪੜੇ ਵਿੱਚ ਚਾਂਦੀ ਦੇ ਸੱਤ ਸ਼ੂ ਬੰਨ੍ਹ ਦਿਓ, ਆਪਣੀ ਤਿਜੋਰੀ ਵਿੱਚ ਰੱਖ ਦਿਓ। ਇਹਨਾਂ ਨੂੰ ਇੱਕ ਵਾਰ ਰੱਖ ਦਿਓ ਅਤੇ ਫਿਰ ਕਦੇ ਨਹੀਂ ਚੁੱਕਣਾ, ਸੁੱਤੀ ਪਈ ਰਹਿੰਦੀ ਹੈ। ਇਸ ਘਰ ਵਿੱਚ ਧਨ ਆਪਣੇ ਆਪ ਖਿੱਚਿਆ ਆਉਂਦਾ ਹੈ। ਨੰਬਰ 47, ਨਾਸ਼ਪਾਤੀ ਖਾਣ ਨਾਲ ਤੁਹਾਡੇ ਸਰੀਰ ਦੀ ਤਾਕਤ ਵਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਹੌਲੀ ਹੌਲੀ ਤੁਹਾਡੇ ਸਰੀਰਕ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 48, ਸੂਰਜ ਚੜ੍ਹਨ ਤੋਂ ਪਹਿਲਾਂ ਆਪਣੀ ਛੱਤ ਉੱਪਰ 21 ਦਾਣੇ ਕਾਲੇ ਤਿਲ ਦੇ ਖਿਲਾਰ ਕੇ ਉਹਨਾਂ 'ਤੇ ਤੁਸੀਂ ਹਰ ਰੋਜ਼ ਕਰਨਾ ਹੈ। ਤੁਸੀਂ ਖੁਦ ਮੰਨੋਗੇ ਕਿ ਘਰ ਵਿੱਚ ਪਕਿਆ ਹੋਇਆ ਪੈਸਾ ਵੀ ਬਹੁਤ ਬਰਕਤ ਹੋਵੇਗਾ ਅਤੇ ਤੁਹਾਡੇ ਘਰ ਵਿੱਚ ਧਨ ਆਉਣਾ ਬਹੁਤ ਹੀ ਸਾਰੇ ਰਾਹ ਖੁੱਲ੍ਹ ਜਾਣਗੇ। ਨੰਬਰ 49, ਸਵੇਰੇ ਖਾਲੀ ਪੇਟ ਉਬਲੇ ਹੋਏ ਛੋਲੇ ਖਾਣ ਨਾਲ ਯਾਦਦਾਸ਼ਤ ਕਮਜ਼ੋਰ ਨਹੀਂ ਹੁੰਦੀ। ਨੰਬਰ 50, ਗੁੱਸੇ ਵਿੱਚ ਇਨਸਾਨ ਬੇਕਾਰ ਦੀਆਂ ਗੱਲਾਂ ਤਾਂ ਕਰਦਾ ਹੈ, ਪਰ ਦਿਲ ਦੀਆਂ ਗੱਲਾਂ ਵੀ ਕਹਿ ਦਿੰਦਾ ਹੈ। ਨੰਬਰ 51, ਜ਼ਿਆਦਾ ਚਾਹ ਪੀਣ ਨਾਲ ਤੁਹਾਨੂੰ ਗੈਸ ਦੀ ਦਿੱਕਤ ਹੋ ਸਕਦੀ ਹੈ।
ਨੰਬਰ 52, ਸਰੀਰ ਦੀ ਹਿਫਾਜ਼ਤ ਧਨ ਨਾਲੋਂ ਵੀ ਜ਼ਿਆਦਾ ਕਰਨੀ ਚਾਹੀਦੀ ਹੈ, ਕਿਉਂਕਿ ਸਰੀਰ ਵਿਗੜਨ ਤੇ ਬਾਅਦ ਧਨ ਉਸਦੀ ਹਿਫਾਜ਼ਤ ਨਹੀਂ ਕਰ ਸਕਦਾ। ਨੰਬਰ 53, ਹਰੀ ਸ਼ਿਮਲਾ ਮਿਰਚ ਮੋਟਾਪੇ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ। ਨੰਬਰ 54, ਇਨਸਾਨ ਤੇ ਵਰਤ ਦੋਨਾਂ ਦੀ ਕਦਰ ਕਰੋ, ਸੁਣਿਆ ਹੈ ਦੋਨੇ ਹੀ ਗੁਜ਼ਰ ਜਾਂਦੇ ਹਨ। ਨੰਬਰ 55, ਹੱਥਾਂ ਨਾਲ ਕੱਪੜੇ ਧੋਣ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ। ਹਾਂਜੀ, ਬੋਲਣ ਵਿੱਚ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।